ਅਗੇ ਕਿਤੇ ਇਹ ਗੱਲ ਕਹੀ ਹੋਵੇ ਵੀ ਧਰਨੇ ਕਰਕੇ ਨਸ਼ਾ ਵਧਿਆ ਕਮਾਲ ਦੀ ਗੱਲ ਹੈ ਵਟ ਇਜ਼ ਥਿਸ ਬਸਦਾ ਪ੍ਰਗਟ ਸਿੰਘ ਜੀ ਮੈਨੂੰ ਇਹ ਬੜਾ ਵੱਡਾ ਇਹ ਸੀ ਮੈਨੂੰ ਭਲੇਖਾ ਸੀ ਵੀ ਤੁਸੀਂ ਗੱਲ ਬੜੇ ਵਧੀਆ ਤਰੀਕੇ ਨਾਲ ਕਰਦੇ ਹੋ ਤੁਸੀਂ ਭਲੇਖਾ ਕੱਢ ਰਹੇ ਹੋ ਮੇਰੇ ਸਾਹਬ ਪਲੀਜ਼ ਪਲੀਜ਼ ਬਿਹੇਵ ਪਲੀਜ਼ ਸੈਟ ਡਾਊਨ ਪਲੀਜ਼ ਸੈਟ ਡਾਊਨ ਸੈਟ ਡਾਊਨ ਨੋ ਕਿਨੇ ਕਿਹਾ ਵੀ ਮੈਂ ਇਹ ਕਿਹਾ ਮੈਂ ਤਾਂ ਤੁਹਾਡੀ ਕੰਸੀਲ ਯੂ ਕਾਟ ਕਾਸ ਕੀ ਇਬਰੀ ਇੱਕ ਬਿਆਨ ਇਸ ਤਰ੍ਹਾਂ ਦਾ ਰੱਦ ਵੀ ਕਰਨੇ ਕਰਕੇ ਨਖਾਵਾ ਪਲੀਜ਼ ਡੋਟ ਮਿਸਲੀਡ ਜੇ ਤੁਹਾਨੂੰ ਨਹੀਂ ਗੱਲ ਕਰਨੀ ਆਉਂਦੀ ਵੀ ਥੋੜਾ ਜਿਹਾ ਸੋਚ ਕੇ ਗੱਲ ਕਰ ਲਿਆ ਕਰੋ ਕੋਈ ਮੇਰੀ ਇੱਕ ਬਿਆਨ ਤੁਸੀਂ ਦੱਸ ਦਿਓ ਜਿਹਦੇ 'ਚ ਇਹ ਕਿਹਾ ਹੋਵੇ ਭੀਜੇ ਦੇ ਵਿੱਚ ਹਿੰਦੂ ਸਿੱਖ ਮੁਸਲਿਮ ਈਸਾਈ ਪਹਿਲਾਂ ਇਨਸਾਨੀਅਤ ਦੀ ਗੱਲ ਹੁੰਦੀ ਆ ਬਾਅਦ 'ਚ ਕਿਸੇ ਧਰਮ ਦੀ ਤਾਂ ਕਿਸੇ ਜਾਤ ਦੀ ਗੱਲ ਹੁੰਦੀ ਆ ਔਰ ਸਾਡਾ ਜਿਹੜਾ ਵਪਾਰੀ ਵਰਗ ਹੈ ਪਿਛਲੇ ਸਮੇਂ ਦੇ ਵਿੱਚ ਕਿੰਨੀਆਂ ਫਰੋਤੀਆਂ ਕਿੰਨੀਆਂ ਗੈਂਗਸਟਰ ਕੌਲਾਂ ਮੈਨੂੰ ਲੱਗਦਾ ਔਨ ਰਿਕਾਰਡ ਵੀ ਬਹੁਤੀਆਂ ਚੀਜ਼ਾਂ ਨਹੀਂ ਆਈਆਂ ਤੇ ਜੋ ਇਸ ਸਰਕਾਰ ਨੇ ਸਾਡੇ ਵਪਾਰੀ ਵਰਗ ਦਾ ਹਾਲ ਕੀਤਾ ਤੇ ਮੈਨੂੰ ਲੱਗਦਾ ਕਿਸੇ ਤੋਂ ਭੁੱਲਿਆ ਨਹੀਂ ਐਵੇਂ ਇਸ ਪਰਸੈਪਸ਼ਨ ਦੇ ਉੱਤੇ ਕਿਉਂਕਿ ਭਾਜਪੀ ਸਰਕਾਰ ਦਿੱਲੀ ਦੇ ਵਿੱਚ মিডিਆ ਨੂੰ ਯੂਜ਼ ਕਰਕੇ ਇਹ ਕੰਮ ਕਰਦੀ ਆ ਤੇ ਆਪਾਂ ਇੱਥੇ ਕਰਨ ਲੱਗ ਪਏ ਔਰ ਸਪੀਕਰ ਸਾਹਿਬ ਮੈਂ ਤੁਹਾਨੂੰ ਬੇਨਤੀ ਜ਼ਰੂਰ ਕਰਨੀ ਚਾਹ ਰਾ ਤੁਹਾਡੀ ਇੱਕ ਸਟੇਟਮੈਂਟ ਜਿਹੜੀ ਆ ਕਿਉਂਕਿ ਯੂ ਆਰ ਦਾ ਕਸਟੋਡੀਅਨ ਆਫ ਦਾ ਹਾਊਸ ਤੁਸੀਂ ਤਾਂ ਇੱਥੋਂ ਤੱਕ ਕਹਿਤਾ ਵੀ ਜਿਹੜਾ ਈਵਨ ਕੇ ਨਸ਼ਾ ਆ ਉਹ ਵੀ ਇਹਨਾਂ ਆ ਜਿਹੜੇ ਧਰਨੇ ਲੱਗੇ ਆ ਉਹਦੇ ਕਰਕੇ ਵਧਿਆ ਸਪੀਕਰ ਸਾਹਿਬ ਇੰਦਰ ਨੂੰ ਨਾ ਆਪਾ ਤੁਰਿਏ ਤੁਹਾਨੂੰ ਕਿਹਨੇ ਕਿਹਾ ਵੀ ਮੈਂ ਇਹ ਕਿਹਾ ਮੈਂ ਤਾਂ ਤੁਹਾਡੀ ਇੱਕ ਸੀਟ ਯੂ ਕਾਂਟ ਕਾ ਕਾ ਮੇਰੀ ਇੱਕ ਬਿਆਨ ਇਸ ਤਰ੍ਹਾਂ ਨਾ ਲਾ ਦਿਓ ਧਰਨੇ ਕਰਕੇ ਨਾ ਸ਼ਾਵਧਿਆ ਪਲੀਜ਼ ਡੋਟ ਮਿਸਲੀਡ ਜੇ ਤੁਹਾਨੂੰ ਨਹੀਂ ਗੱਲ ਕਰਨੀ ਆਉਂਦੀ ਫਿਰ ਥੋੜਾ ਜਿਹਾ ਸੋਚ ਕੇ ਗੱਲ ਕਰ ਲਿਆ ਕਰੋ ਕੋਈ ਮੇਰੀ ਇੱਕ ਬਿਆਨ ਤੁਸੀਂ ਦੱਸ ਦਿਓ ਜਿਹਦੇ ਚ ਇਹ ਕਿਹਾ ਹੋਵੇ ਕਿ ਧਰਨੇ ਕਰਨਾ ਜਨਾ ਸ਼ਾਵਧਿਆ ਮੈਂ ਤੁਹਾਨੂੰ ਪਲੀਜ਼ ਡੋਟ ਬੇੜਾ ਸਿਰ ਪੈਰ ਦੇ ਗੱਲ ਨਾ ਕਰੋ ਗੱਲ ਬੇੜਾ ਸਿਰ ਪੈਰ ਦੇ ਨਾ ਕਰੋ ਮੈਂ ਇਹ ਬਿਲਕੁਲ ਗਲਤ ਗੱਲ ਹੈ ਇਹ ਬੈਠੋ ਤੁਸੀਂ ਬੈਠੋ ਪਲੀਜ਼ ਸਿਟ ਡਾਊਨ ਪਲੀਜ਼ ਸਿਟ ਡਾਊਨ ਪਲੀਜ਼ ਸਿਟ ਡਾਊਨ ਬੈਠੋ ਤੁਸੀਂ ਕੋਈ ਮੈਂ ਆਉਂ ਰਿਕਾਰਡ ਕਰ ਰਿਹਾ ਅਗਰ ਕਿਤੇ ਇਹ ਗੱਲ ਕਹੀ ਹੋਵੇ ਅਗੇ ਕਿਤੇ ਇਹ ਗੱਲ ਕਹੀ ਹੋਵੇ ਵੀ ਧਰਨੇ ਕਰਕੇ ਨਸ਼ਾ ਵਧਿਆ ਕਮਾਲ ਦੀ ਗੱਲ ਹੈ ਵਟ ਇਜ਼ ਦਿਸ ਪਰ ਸਦਾ ਪ੍ਰਗਟ ਸਿੰਘ ਜੀ ਮੈਨੂੰ ਇਹ ਬੜਾ ਵੱਡਾ ਇਹ ਸੀ ਮੈਨੂੰ ਭਲੇਖਾ ਸੀ ਵੀ ਤੁਸੀਂ ਗੱਲ ਬੜੇ ਵਧੀਆ ਤਰੀਕੇ ਨਾਲ ਕਰਦੇ ਹੋ ਤੁਸੀਂ ਭਲੇਖਾ ਕੱਢ ਰਹੇ ਹੋ ਮੇਰੇ ਹਿਸਾਬ ਨਾਲ ਪਲੀਜ਼ ਪਲੀਜ਼ ਬਿਹੇਵ ਪਲੀਜ਼ ਸਿਟ ਡਾਊਨ ਪਲੀਜ਼ ਸਿਟ ਡਾਊਨ ਸਿਟ ਡਾਊਨ ਆਪਣੇ ਪਲੀਜ਼ ਸਿਟ ਡਾਊਨ ਸਿਟ ਡਾਊਨ ਯੂ ਸ਼ੁੱਡ ਸਿਟ ਡਾਊਨ ਸ਼੍ਰੀ ਅਵਤਾਰ ਸਿੰਘ ਜੂਨੀਅਰ ਜੂਨੀਅਰ ਸਾਹਿਬ ਠੀਕ ਹੈ ਹੋ ਗਿਆ ਜੀ ਹੋ ਡਾਂਡੀ ਡਾਂਡਾਂ ਹੋ ਗਿਆ ਹੋ ਗਿਆ ਹੋ ਗਿਆ